Welcome to my page. Patiala salwar ਚ ਵਲ ਕਿਸ ਤਰ੍ਹਾਂ ਪਾਣੇ। ਬੈਲਟ ਰੈਡੀ ਆ ਪੱਚੀ ਇੰਚ। ਬੈਕ ਸਾਈਡ ਤੇ ਦੋ ਵਲ ਪੈਣੇ ਨੇ, ਚਾਰ ਚਾਰ ਇੰਚ ਤੇ ਮਾਰਕਿੰਗ ਕਰਨੀ ਦੋਨੋਂ ਸਾਈਡ। ਇੱਥੇ ਇਸ ਤਰ੍ਹਾਂ ਵਲ ਪਾ ਕੇ ਸਿਲਾਈ ਲਗਾ ਦੇਣੀ। ਸਿਲਾਈ ਲੱਗ ਚੁੱਕੀ ਹੈ ਦੋਨੋਂ ਵਲਾਂ ਤੇ। ਬੈਕ ਸਾਈਡ ਤੇ ਜਿੱਥੇ ਦੋ ਵਲ ਪਾਏ ਨੇ, ਉੱਥੇ ਬੈਲਟ ਰੱਖ ਕੇ ਮਾਰਕਿੰਗ ਕਰਨੀ। ਪਟਿਆਲਾ ਸਲਵਾਰ ਚ ਵਲ ਅੱਠ ਇੰਚ ਚ ਪਾਣੇ ਨੇ। ਉਸ ਤੋਂ ਬਾਅਦ ਸਾਢੇ ਚਾਰ ਇੰਚ ਤੇ ਦੋਨੋਂ ਸਾਈਡ ਮਾਰਕਿੰਗ ਕਰਨੀ। ਦੋਨੋਂ ਸਾਈਡ ਜਿੱਥੇ ਫਸਟ ਤੇ ਮਾਰਕਿੰਗ ਕੀਤੀ ਹੋਈ, ਇੱਥੇ ਤੱਕ ਵਲ ਪਾਣੇ ਨੇ। ਬੈਕ ਸਾਈਡ ਤੇ ਵਲ ਤੋਂ ਬਾਅਦ ਜਦੋਂ ਫਰੰਟ ਸਾਈਡ ਤੇ ਵਲ ਪਾਣਾ, ਇੱਥੇ ਇੱਕ ਇੰਚ ਤੇ ਮਾਰਕਿੰਗ ਕਰਕੇ ਵਲ ਪਾਣਾ। ਤਿੰਨ ਇੰਚ ਤੇ ਮਾਰਕਿੰਗ ਕਰਕੇ ਫਸਟ ਵਲ ਪਾਣਾ। ਮਸ਼ੀਨ ਦੇ ਤਿੰਨ ਪੁਆਇੰਟ ਤੇ ਸੈਕਿੰਡ ਵਲ ਪਾਣਾ। ਇਸੇ ਤਰ੍ਹਾਂ ਬਾਕੀ ਦੇ ਵਲ ਵੀ ਇੰਨੇ ਹੀ ਗੈਪ 'ਚ ਪਾਣੇ। ਇੱਥੇ ਪੱਲਿਆਂ ਦੀ ਸਿਲਾਈ ਨੂੰ ਵੀ ਅੰਦਰ ਨੂੰ ਫੋਲਡ ਕਰਕੇ ਵਲ ਪਾਣਾ ਤੇ ਕਰੀਜ਼ ਤੇ ਵੀ ਤਿੰਨ ਵਲ ਪੈਣੇ। ਬਾਕੀ ਦੇ ਵਲ ਵੀ ਲਾਸਟ ਤੋਂ ਫਸਟ ਮਾਰਕਿੰਗ ਤੱਕ ਪ੍ਰੋਪਰ ਫਿਨਿਸ਼ਿੰਗ 'ਚ ਪਾਣੇ। ਅੱਠ ਇੰਚ 'ਚ ਵਲ ਪਾਣੇ ਨੇ ਤੇ ਨਾਲ ਦੀ ਨਾਲ ਚੈੱਕ ਵੀ ਕਰਨਾ। ਇਸ ਸਾਈਡ ਵਲ ਪਾਣੇ ਤੋਂ ਬਾਅਦ ਦੂਸਰੀ ਸਾਈਡ ਵੀ ਸੇਮ ਪ੍ਰੋਸੈਸ ਨਾਲ ਵਲ ਪਾਣੇ। ਦੋਨੋਂ ਸਾਈਡ ਵਲ ਰੈਡੀ ਨੇ ਅੱਠ ਇੰਚ 'ਚ। ਇਸ ਤੋਂ ਬਾਅਦ ਬੈਲਟ ਅਟੈਚ ਕਰਨੀ। ਬੈਲਟ ਅਟੈਚ ਹੋ ਚੁੱਕੀ ਹੈ ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹ ਹੈ final look. Thanks for watching.